ਵਾਰਸ ਹੋ ਤੁਸੀਂ ਭਗਤ ਸਿੰਘ ਨਲੂਏ ਸਰਦਾਰਾਂ ਦੇ, ਦੁਨੀਆ ਕਿੱਸੇ ਗਾਉਂਦੀ ਸੀ ਤੁਹਾਡੇ ਵਿੱਚ ਵਾਰਾਂ ਦੇ। ਵਾਰਸ ਹੋ ਤੁਸੀਂ ਭਗਤ ਸਿੰਘ ਨਲੂਏ ਸਰਦਾਰਾਂ ਦੇ, ਦੁਨੀਆ ਕਿੱਸੇ ਗਾਉਂਦੀ ਸੀ ਤੁਹਾਡੇ ਵਿੱਚ ਵਾਰਾਂ ਦੇ। ਰੌਣਕ ਕਿੱਥੇ ਉੱਡ ਗਈ, ਰੌਣਕ ਕਿੱਥੇ ਉੱਡ ਗਈ ਅਖਾੜਿਆਂ ਛਿੰਝਾਂ ਚੋਂ, ਅਖਾੜਿਆਂ ਛਿੰਝਾਂ ਚੋਂ। ਮੌਤ ਨੂੰ ਜਿੱਤਣ ਵਾਲੇ, ਮੌਤ ਨੂੰ ਜਿੱਤਣ ਵਾਲੇ ਗਏ ਅੱਜ ਹਾਰ ਸਰਿੰਜਾਂ ਤੋਂ।
ਜਿਸ ਰੁੱਖ ਦੀ ਜੜ 'ਚ ਸਿਉਂਕ ਪੈ ਜੇ, ਕਹਿੰਦੇ ਸੁੱਕ ਜਾਂਦਾ, ਉਹ ਸੁੱਕ ਜਾਂਦਾ, ਜਿੰਨਾ ਮਰਜ਼ੀ ਦਿਓ ਪਾਣੀ, ਟਾਹਣਾ ਇੱਕ ਇੱਕ ਕਰਕੇ ਟੁੱਟ ਜਾਂਦਾ। ਇੱਕ ਰੁੱਖ ਵੀ ਹੈ ਪੰਜਾਬ ਸਾਡਾ, ਜਿਹਦੀ ਜੜ 'ਚ ਨਸ਼ਿਆਂ ਦਾ ਪਾਣੀ ਪੈ ਗਿਆ ਏ। ਇਹਨੂੰ ਬਚਦਾ ਏ ਬਚਾ ਲਓ। ਅਹ ਸਤਿ ਸ਼੍ਰੀ ਅਕਾਲ ਜੀ, ਮੈਂ ਬੂਟਾ ਸਿੰਘ ਲੱਧੜ। ਅਹ ਸਾਡੇ ਭਰਾ ਜੀ ਗਾਣਾ ਲੈ ਕੇ ਆਏ ਨੇ ਵਾਰਿਸ ਪੰਜਾਬ ਦੇ, ਉਹਦੇ ਵਿੱਚ ਮੈਨੂੰ ਵੀ ਮੌਕਾ ਮਿਲਿਆ ਕੰਮ ਕਰਨ ਦਾ। ਇਹ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਨਾਲੇ ਦੇਖਿਓ, ਨਾਲੇ ਉਹਨਾਂ ਤੱਕ ਪਹੁੰਚਾਇਓ ਜਿਹੜੇ ਅਹ ਨਸ਼ੇ ਦੇ ਵਿੱਚ ਦਲਦਲ ਦੇ ਵਿੱਚ ਫਸਦੇ ਜਾਂਦੇ ਨੇ। ਬਾਕੀ ਗੱਲਬਾਤ ਉਹ ਬਾਈ ਜੀ ਦੇ ਨਾਲ ਵੀ ਆਪਾਂ ਕਰਦੇ ਹਾਂ। ਹਾਂਜੀ ਬਾਈ ਜੀ, ਗਾਣਾ ਕਿੱਦਾਂ ਲੱਗਿਆ ਤੁਹਾਨੂੰ ਕੰਮ ਕਰਕੇ ਤੇ ਪੰਜਾਬ ਪੁਲਿਸ ਨੇ ਗਾਣਾ ਵਰਦੀ ਦੇ ਵਿੱਚ ਗਾਇਆ?
ਧੰਨ ਹਾਂਜੀ, ਧੰਨਵਾਦ ਤੁਹਾਡਾ। ਮੈਂ ਏ ਐਸ ਆਈ ਵਿਸਾਖਾ ਸਿੰਘ, ਪੰਜਾਬ ਪੁਲਿਸ ਦੇ ਵਿੱਚ ਜੌਬ ਕਰਦਾ ਜੀ, ਖੰਨੇ ਮੇਰੀ ਡਿਊਟੀ ਆ। ਤੇ ਜੋ ਇਹ ਗਾਣਾ ਲਿਖਿਆ ਨਸ਼ਿਆਂ ਵਾਲਾ ਗਾਣਾ, ਨਸ਼ਾ ਮੁਕਤ ਪੰਜਾਬ ਆਪਾਂ ਜੋ ਕਰਨਾ ਚਾਹੁੰਦੇ, ਜੋ ਪੰਜਾਬ ਸਰਕਾਰ ਵੱਲੋਂ ਵੀ ਹਦਾਇਤਾਂ ਨੇ ਵੀ ਆਪਾਂ ਜਿਹੜਾ ਇਹ ਨਸ਼ਾ ਆਪਣੇ ਪੰਜਾਬ ਦੇ ਵਿੱਚ ਘਰ ਘਰ ਵੜ ਚੁੱਕਿਆ, ਇਹਨੂੰ ਬਾਹਰ ਕਿਵੇਂ, ਇਹਨੂੰ ਖਤਮ ਕਿਵੇਂ ਕਰਨਾ। ਤੇ ਗਾਣੇ ਦੇ ਬੋਲ ਬਾਈ ਤਰਲੋਚਨ ਵੀਰ ਨੇ ਲਿਖੇ ਨੇ, ਤਰਲੋਚਨ ਤੋਚੀ ਬੁੱਲੇਪੁਰ ਤੋਂ। ਪ੍ਰੋਡਿਊਸਰ ਡਾਇਰੈਕਟਰ ਬਾਈ ਬਲਰਾਮ ਜੋਤ ਜੀ ਨੇ, ਇਹ ਵੀ ਖੰਨੇ ਤੋਂ ਨੇ। ਅਸੀਂ ਸਾਰੀ ਟੀਮ ਨੇ ਬਹੁਤ ਰਲ ਮਿਲ ਕੇ ਮਿਹਨਤ ਕਰੀ ਹੈ ਤੇ ਇਹ ਗਾਣਾ ਜਿਹੜਾ ਰਿਲੀਜ਼ ਕਰਿਆ ਬਾਈ ਤਰਲੋਚਨ ਦੀ, ਆਪਣੇ ਤਰਲੋਚਨ ਵੀਰ ਦੀ ਆਪਣੇ ਕੰਪਨੀ ਮਿਸਟਰ ਰਾਓ ਐਂਟਰਟੇਨਮੈਂਟ, ਉਦੋਂ ਉਹ ਚੈਨਲ ਤੋਂ ਅਸੀਂ ਇਹਨੂੰ ਲਾਂਚ ਕਰਿਆ। ਤੇ ਤੁਸੀਂ ਸਾਰਿਆਂ ਨੇ ਗਾਣਾ ਸੁਣਨਾ, ਸਬਸਕ੍ਰਾਈਬ ਕਰਨਾ।
ਹਾਂਜੀ, ਮੈਂ ਤੋਚੀ ਬੁੱਲੇਪੁਰੀਆ ਤੇ ਮੇਰੀ ਸਾਰੀ ਟੀਮ, ਰਾਓ ਪ੍ਰੋਡਕਸ਼ਨ ਦੀ ਸਾਰੀ ਟੀਮ, ਸਾਨੂੰ ਇੰਨੀ ਖੁਸ਼ੀ ਹੋ ਰਹੀ ਆ, ਮਾਣ ਇਹ ਕਰ ਇਸ ਕਰਕੇ ਹੋ ਰਿਹਾ ਵੀ ਗਾਣੇ ਬਹੁਤ ਕਰੇ ਅਸੀਂ, ਪਹਿਲਾਂ ਵੀ ਕਰਦੇ ਤੇ ਅੱਗੇ ਵੀ ਕਰਦੇ ਨੇ, ਪਰ ਜੋ ਅੱਜ ਸਾਡੀ ਜਨਰੇਸ਼ਨ ਜਿਹੜੀ ਗਰਕੀ ਪਈ ਆ ਨਸ਼ੇ ਦੇ ਵਿੱਚ, ਇਹਨੂੰ ਸਿੱਧੇ ਰਾਹ ਪਾਉਣ ਲਈ ਸਾਡੀ ਟੀਮ ਨੇ ਇੱਕ ਉਪਰਾਲਾ ਕਰਿਆ। ਗੀਤ ਦੇ ਤੌਰ ਤੇ ਜੋ ਵੀ ਪੇਸ਼ ਕਰਿਆ, ਬਾਕੀ ਤੁਸੀਂ ਸੁਣ ਲੈਣਾ ਗੀਤ, ਤੁਹਾਨੂੰ ਪਤਾ ਲੱਗ ਜਾਣਾ। ਸਾਡੇ ਵੱਲੋਂ ਕੋਸ਼ਿਸ਼ ਵਧੀਆ ਕਰੀ ਗਈ ਆ, ਬਾਕੀ ਸਰੋਤਿਆਂ ਦੱਸਣਾ ਕਿ ਗਾਣਾ ਗਾਣਾ ਕਿੱਦਾਂ ਦਾ ਲੱਗਿਆ ਤੇ ਅੱਗੇ ਵੀ ਆਉਣ ਵਾਲੇ ਟਾਈਮ ਸਾਡੀ ਟੀਮ ਸਾਰੇ ਇੱਦਾਂ ਦੇ ਗਾਣੇ ਕਰਦੀ ਰਹੂਗੀ। ਜਿਉਂਦੇ ਰਹੋ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਬਿੰਦਰ ਗੋਸਵਾ ਵਾਲਾ। ਜਿੱਦਾਂ ਕਿ ਤੁਸੀਂ Song ਬਹੁਤ ਸੁਣਦੇ ਹੋ ਮਾਰਕੀਟ 'ਚ, ਪਰ ਇੱਕ ਇਹ Song ਨਹੀਂ ਹੈਗਾ, ਇੱਕ ਮੈਸੇਜ ਆ ਲੋਕਾਂ ਨੂੰ ਜਿਹੜਾ ਕਿ ਨਸ਼ੇ ਤੋਂ ਮੁਕਤ ਕਰਾਊਗਾ ਪੰਜਾਬ ਨੂੰ। ਤਾਂ ਸਾਡੇ ਵੀਰ ਜੀ ਨੇ ਇਹ ਤਰਲੋਚਨ ਸਿੰਘ ਜੀ ਤੋਚੀ ਜੀ, ਜਿਨ੍ਹਾਂ ਨੇ ਇੰਨਾ ਉਪਰਾਲਾ ਕੀਤਾ, ਸਾਰੀ ਟੀਮ ਦਾ ਤੇ ਗਾਣੇ ਨੂੰ ਜ਼ਰੂਰ ਸੁਣਨਾ ਤੁਸੀਂ, ਇੱਕ ਨਸ਼ਾ ਮੁਕਤ Song ਆ ਵੀ ਸਾਰਿਆਂ ਦੇ ਦਿਲਾਂ ਨੂੰ ਛੂਹੂਗਾ ਗਾਣਾ, ਇੰਨਾ ਵਧੀਆ ਹੈਗਾ। ਹੋ ਸਕਦਾ ਇਸ ਗਾਣੇ ਨੂੰ ਸੁਣ ਕੇ ਕਈ ਨਸ਼ਿਆਂ ਤੋਂ ਵੀ ਮੁਕਤੀ ਪਾ ਲੈਣ। ਤਾਂ ਮੇਰੀ ਗੁਜ਼ਾਰਿਸ਼ ਆ ਵੀ ਬਹੁਤ ਵਧੀਆ ਇਹੋ ਜਿਹਾ ਉਪਰਾਲਾ ਕੀਤਾ, ਤਾਂ ਸਾਰੇ ਹੀ ਪੰਜਾਬ ਨੂੰ ਰਲ ਕੇ ਇਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ ਵੀ ਹਾਂ, ਇਹੋ ਜਿਹੀ ਚੀਜ਼ ਕਰ ਰਹੇ ਨੇ। ਤਾਂ ਧੰਨਵਾਦ ਜੀ ਮੇਰੇ ਵੱਲੋਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਰਾਮਜੋਤ ਸਿੰਘ ਖੰਨੇ ਤੋਂ। ਸਭ ਤੋਂ ਪਹਿਲਾਂ ਤਾਂ ਮੈਂ ਵਿਸਾਖਾ ਵੀਰ ਨੂੰ ਤੇ ਤਰਲੋਚਨ ਵੀਰ ਨੂੰ ਤੇ ਮਿਸਟਰ ਰਾਓ ਐਂਟਰਟੇਨਮੈਂਟ ਗਰੁੱਪ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ, ਜਿਨ੍ਹਾਂ ਨੇ ਇੰਨਾ ਚੰਗਾ ਗਾਣਾ ਸਾਰੇ ਯੂਥ ਲਈ ਬਣਾਇਆ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਸ ਜਿਹੜੀ ਨਸ਼ਿਆਂ ਦੀ ਪ੍ਰੋਬਲਮ ਹੈ, ਇਹ ਹਰੇਕ ਦੂਜੇ ਘਰ ਵਿੱਚ ਹੈਗੀ ਹੈ ਤੇ ਇਸ ਨੂੰ ਦੂਰ ਕਰਨ ਲਈ ਆਪਾਂ ਨੂੰ ਇਸ ਗਾਣੇ ਦੀ ਤੇ ਰਲ ਮਿਲ ਕੇ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ। ਧੰਨਵਾਦ।